ਜਿੱਥੇ punjab police ਦੇ ਹਰ ਰੈਂਕ ਦੇ ਆਫੀਸਰਸ ਨੇ ਪਾਰਟਿਸਿਪੇਟ ਕੀਤਾ, ਉੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਹਰ ਵਰਗ ਤੋਂ ਹਰ
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾ ਰਹੀ ਆ, ਉਸ ਸੰਬੰਧੀ ਅੱਜ jagraon ਦੇ ਵਿੱਚ ਇੱਕ ਸਾਈਕਲ ਰੈਲੀ ਕੱਢੀ ਗਈ। ਇਹ ਰੈਲੀ ਇਹ ਰੈਲੀ ਐਸਐਸਪੀ ਅੰਕੁਰ ਗੁ- ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸਰਦਾਰ ਡੀਐਸਪੀ ਜਾਜੋ ਸਿੰਘ ਦੀ ਅਗਵਾਈ ਵਿੱਚ ਇੱਕ ਇਹ ਸਾਈਕਲ ਰੈਲੀ ਕੱਢੀ ਗਈ। ਇਸ ਰੈਲੀ ਦੇ ਵਿੱਚ ਲੁਧਿਆਣਾ ਦਿਹਾਤੀ ਦੇ ਹਰ ਰੈਂਕ ਦੇ ਪੁਲਿਸ ਅਫਸਰ ਅਫਸਰਾਂ ਨੇ ਇਸ ਵਿੱਚ ਪਾਰਟਿਸਿਪੇਟ ਕੀਤਾ ਅਤੇ ਕੀ ਹੈਗੇ ਆ, ਸ਼ਹਿਰ ਵਾਸੀ ਵੀ ਇਸ ਵਿੱਚ ਮੌਜੂਦ ਰਹੇ ਹੈਗੇ ਆ। ਹਰ ਕਹਿ ਸਕਦੇ ਆ ਪਾਰਟੀ ਦੇ ਜੋ ਆਗੂ ਹੈਗੇ ਆ, ਉਹ ਵੀ ਮੌਜੂਦ ਰਹੇ ਹੈਗੇ ਆ। ਇਸ ਵਿੱਚ ਡੀਐਸਪੀ ਜਾਜੋ ਸਿੰਘ ਨੇ ਕਿਹਾ ਹੈਗਾ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੰਤਰਗਤ ਮਾਣਯੋਗ ਡੀਆਈਜੀ ਸਾਹਿਬ ਲੁਧਿਆਣਾ ਰੇਂਜ ਅਤੇ ਮਾਣਯੋਗ ਐਸਐਸਪੀ ਸਾਹਿਬ ਲੁਧਿਆਣਾ ਰੂਰਲ ਡਾਕਟਰ ਅੰਕੁਰ ਗੁਪਤਾ ਆਈਪੀਐਸ ਜੀ ਦੇ ਨਿਦਾ- ਅ, ਦਿਸ਼ਾ ਨਿਰਦੇਸ਼ਾਂ ਤੇ ਇਹ ਸਾਈਕਲ ਰੈਲੀ ਅੱਜ jagraon ਦੇ ਸ਼ਹਿਰ ਵਿੱਚ ਕੱਢੀ ਗਈ ਹੈ। ਇਸ ਸਾਈਕਲ ਰੈਲੀ ਦੇ ਵਿੱਚ ਜਿੱਥੇ punjab police ਦੇ ਹਰ ਰੈਂਕ ਦੇ ਆਫੀਸਰਸ ਨੇ ਪਾਰਟਿਸਿਪੇਟ ਕੀਤਾ, ਉੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਹਰ ਵਰਗ ਤੋਂ, ਹਰ ਏਜ ਗਰੁੱਪ ਤੋਂ ਲੋਕਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਇਹ ਸਾਈਕਲ ਰੈਲੀ ਤਹਿਸੀਲ ਪੁਲ ਤੋਂ ਸ਼ੁਰੂ ਹੋ ਕਰਕੇ ਸ਼ਹਿਰ 'ਚੋਂ ਹੁੰਦੇ ਹੋਏ ਫਾਈਵ ਰਿਵਰ ਹੋਟਲ ਦੇ ਕੋਲ ਆ ਕਰਕੇ ਸਮਾਪਤ ਕੀਤੀ ਗਈ। ਇਹ ਸਾਈਕਲ ਰੈਲੀ ਰਾਹੀਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, punjab police, jagraon ਪੁਲਿਸ ਅਤੇ jagraon ਦੇ ਨਿਵਾਸੀ ਇਸ ਮੈਸੇਜ ਦੇਣਾ ਚਾਹਾਂਗੇ ਕਿ ਜਿੱਥੇ ਸਪੋਰਟਸ ਖੇਡ ਕੇ, ਸਾਈਕਲ ਖੇਡ ਕੇ ਆਪਾਂ ਆਪ- ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਹਾਂ, ਵਾਤਾਵਰਨ ਨੂੰ ਸਾਫ਼ ਰੱਖਣ 'ਚ ਪਾਰਟੀਸਪੇਟ ਕਰ ਸਕਦੇ ਹਾਂ, ਆਪਣਾ ਯੋਗਦਾਨ ਦੇ ਸਕਦੇ ਹਾਂ, ਉੱਥੇ ਹੀ ਮੋਟੀਵੇਟ ਕਰਦੇ ਹਾਂ ਯੂਥ ਨੂੰ ਕਿ ਸਪੋਰਟਸ ਪਾਰਟੀਸਪੇਟ ਕਰਕੇ ਤੁਸੀਂ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ ਸਾਡਾ ਸਹਿਯੋਗ ਦਿਓ। Thank you.
ਜੀ ਟੋਨੀ ਜੀ, ਅੱਜ ਜੋ ਸਾਈਕਲ ਰੈਲੀ ਕੱਢੀ ਗਈ ਹੈਗੀ ਆ, ਤੁਸੀਂ ਵਿੱਚ ਸੀਗੇ ਤੇ ਕਿਵੇਂ ਲੱਗਿਆ ਹੈਗਾ ਜੋ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਇਹ ਜਿਹੜੇ punjab police ਲੁਧਿਆਣਾ ਦਿਹਾਤੀ ਵੱਲੋਂ ਡਾਕਟਰ ਅੰਕੁਰ ਗੁਪਤਾ ਜੀ ਐਸਐਸਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਸਿਟੀ ਜਸਜੋਤ ਜੀ ਦੀ ਕਮਾਂਡ ਥੱਲੇ ਸਾਰੇ ਐਸਐਚਓ ਸਾਹਿਬਾਨ, ਪੂਰੀ ਪੁਲਿਸ ਪਾਰਟੀ ਤੇ ਸਾਂਝ ਕਮੇਟੀ ਦਾ ਜੋ ਆਰਗੇਨਾਈਜੇਸ਼ਨ ਸੀਗਾ ਜੀ, ਬੇਸਿਕਲੀ ਇਹ ਲੋਕਾਂ ਨੂੰ ਆਪਣੀ ਸਿਹਤ ਲਈ ਜਾਗਰੂਕ ਕਰਨਾ, ਯੁਵਾਵਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਔਰ ਸਾਈਕਲ ਚਲਾਉਣ ਦੇ ਫਾਇਦੇ ਜਿਹੜੇ ਉਹਦੇ ਬਾਰੇ ਜਾਗਰੂਕ ਕਰਨਾ, ਕਿਉਂਕਿ ਪੁਰਾਣੇ ਸਮੇਂ 'ਚ ਅਸੀਂ ਸਾਈਕਲ ਚਲਾਉਂਦੇ ਸੀ, ਸਿਹਤਮੰਦ ਰਹਿੰਦੇ ਸੀ। ਦੇਖੋ, ਤਿੰਨ ਵੱਡੇ ਫਾਇਦੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਰਿਆਂ ਨਾਲੋਂ ਪਹਿਲਾਂ ਸਾਡੀ ਸਿਹਤ, ਔਰ ਦੂਸਰੇ ਨੰਬਰ ਤੇ ਸਾਡਾ ਪੈਟਰੋਲ ਬਚਦਾ, ਪੈਸੇ ਬਚਦੇ, ਔਰ ਤੀਸਰੇ ਨੰਬਰ ਤੇ ਜਿਹੜਾ ਪੈਟਰੋਲ ਤੋਂ ਧੂੰਆਂ ਹੁੰਦਾ, ਪੋਲੂਸ਼ਨ ਬਚਦਾ, ਔਰ ਚੌਥੀ ਗੱਲ ਇਹਦੇ ਨਾਲ ਇੱਕ ਤਰ੍ਹਾਂ ਦੀ ਸਾਈਕਲਿੰਗ ਦੇ ਨਾਲ ਇੱਕ ਇਹੋ ਜਿਹਾ ਜਜ਼ਬਾ ਪੈਦਾ ਹੁੰਦਾ ਕਿ ਆਪਣੇ ਬੱਚੇ ਆ ਜਿਹੜੇ ਉਹ ਕਿਸੇ ਚੰਗੇ ਪਾਸੇ ਲੱਗਣ, ਮਤਲਬ ਨਸ਼ਿਆਂ ਤੋਂ ਦੂਰ ਹੋਣ, ਖੇਡਾਂ ਵੱਲ ਲੱਗਣ, ਉਹਦੇ ਸਾਈਕਲਿੰਗ ਵੀ ਇੱਕ ਆਉਂਦੀ ਹੈ। ਸੋ ਮੈਂ ਕਹਿੰਦਾ ਜੀ ਅੱਜ ਬਹੁਤ ਵਧੀਆ ਸਾਈਕਲ ਰੈਲੀ, ਬੜਾ ਉਤਸ਼ਾਹ ਸੀਗਾ, ਸਾਰੇ ਜਿੰਨੇ ਵੀ ਸਾਡੇ ਸ਼ਹਿਰ ਨਿਵਾਸੀ ਵੀ ਆਏ ਆ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ।
ਔਰ ਸਾਰੇ ਅਫਸਰ ਸਹਿਬਾਨ ਨਾਲ ਰਹੇ ਔਰ ਅਸੀਂ ਜਿਹੜਾ ਪੂਰਾ ਸ਼ਹਿਰ ਦਾ ਗੇੜਾ ਕੱਢਿਆ, ਝਾਂਸੀ ਰਾਣੀ ਚੌਂਕ, ਫਿਰ ਤਹਿਸੀਲ ਚੌਂਕ, ਫਿਰ ਫਾਈਵ ਰਿਵਰ ਤੋਂ ਵਾਪਸ ਹੋ ਕੇ, ਮਤਲਬ ਇੱਕ ਚਾਰ ਪੰਜ ਕਿਲੋਮੀਟਰ ਹਰੇਕ ਨੂੰ ਚਲਾ ਕੇ ਉਹ ਤੋਂ ਬਾਅਦ ਇਦਾਂ ਲੱਗਿਆ ਵੀ ਯਾਰ ਮੈਂ ਬਹੁਤ ਫਿੱਟ ਆ। ਮਤਲਬ ਅਸੀਂ ਘਰੇ ਬੈਠੇ ਸਕੂਟਰੀਆਂ ਤੇ ਮੋਟਰਸਾਈਕਲ, ਗੱਡੀਆਂ ਯੂਜ਼ ਕਰਦੇ ਹਾਂ ਨਾ, ਤੇ ਪੁਰਾਣੇ ਬਜ਼ੁਰਗ ਸਾਡੇ ਅੱਜ ਵੀ ਸਾਈਕਲ ਚਲਾਉਂਦੇ ਆ। ਸੋ ਮੈਂ ਤਾਂ ਕਹਿਣਾ ਚਾਹੁੰਦਾ ਵੀ ਸਾਨੂੰ ਸਾਰਿਆਂ ਨੂੰ ਸਾਈਕਲ ਚਲਾਉਣਾ ਚਾਹੀਦਾ। ਈਵਨ ਇਹ ਨਹੀਂ ਹੈਗਾ ਵੀ ਇੱਕ ਦਿਨ ਰੈਲੀ ਕੱਢ ਲਈ, ਮੈਂ ਕਹਿੰਦਾ ਰੋਜ਼ ਸਾਈਕਲ ਦੀ ਵਰਤੋਂ ਕੁਛ ਨਾ ਕੁਛ ਕਰੋ। ਥੋੜ੍ਹੀ ਮੋਟੀ ਤੁਸੀਂ ਦੁਕਾਨ 'ਤੇ ਜਾਣਾ, ਆਫਿਸ ਜਾਣਾ, ਜੇ ਤੁਸੀਂ ਸਾਈਕਲ, ਇਹਦੇ ਨਾਲ ਦੇਖੋ ਸ਼ਹਿਰ ਦਾ ਟ੍ਰੈਫਿਕ ਵੀ ਘਟੇਗਾ ਆਪਣਾ, ਪੋਲੂਸ਼ਨ ਵੀ ਘਟੇਗਾ, ਸਾਡੇ ਪੈਸਿਆਂ ਦੀ ਬੱਚਤ ਹੋਏਗੀ, ਸਿਹਤ ਬਣੇਗੀ, ਮਤਲਬ ਕਿੰਨੇ ਅਨੇਕਾਂ ਫਾਇਦੇ ਆ ਯਾਰ।
ਸਹੀ ਜੀ। ਜੀ
ਮਤਲਬ ਇੱਕ ਬੈਠੇ ਬਿਠਾਏ ਤੁਹਾਨੂੰ ਕੰਮ ਕਰਦੇ ਕਰਦੇ ਤੁਸੀਂ ਐਕਸਰਸਾਈਜ਼ ਕਰ ਲੈਂਦੇ ਹੋ, ਐਕਸਰਸਾਈਜ਼ ਲਈ ਟਾਈਮ ਕੱਢਣ ਦੀ ਤੁਹਾਨੂੰ ਲੋੜ ਨਹੀਂ ਹੈ ਜੇ ਤੁਸੀਂ ਰੋਜ਼ ਇੱਕ ਅੱਧਾ ਘੰਟਾ ਰੂਟੀਨ 'ਚ ਸਾਈਕਲ ਚਲਾ ਲਵੋ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਨਾਲ ਦੀ ਨਾਲ ਆਪਾਂ ਸਾਰੇ ਵਾਤਾਵਰਨ ਦਾ ਧਿਆਨ ਰੱਖੀਏ ਜੀ, ਕਿਉਂਕਿ ਸਾਹਾਂ ਦੀ ਗੱਲ ਆ, ਸਾਹ ਸਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਜੋ ਬਿਮਾਰੀਆਂ ਹੋ ਰਹੀਆਂ, ਉਹ ਸਾਨੂੰ ਜਿਹੜੀ ਗਲਤ ਆਕਸੀਜਨ ਮਿਲ ਰਹੀ ਹੈ ਉਹਦੇ ਨਾਲ ਹੋ ਰਹੀ ਹੈ।
ਜੀ।
ਜਿੰਨਾ ਵੀ ਅਸੀਂ ਪਲਾਂਟੇਸ਼ਨ ਕਰੀਏ, ਸੈਕਿੰਡਲੀ ਆਪਣੇ ਇਨਵਾਇਰਮੈਂਟ ਲਈ ਆਪਾਂ ਪਲਾਸਟਿਕ ਨੂੰ ਬੈਨ ਕਰੀਏ, ਔਰ ਸਾਈਕਲ, ਯੋਗਾ, ਐਕਸਰਸਾਈਜ਼ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਕਿਉਂਕਿ ਜੇ ਸਿਹਤ ਆ ਤਾਂ ਤਾਂ ਹੀ ਜਹਾਨ ਹੈ ਜੀ।
ਸਹੀ।
ਸਿਹਤ ਸਾਰਿਆਂ ਨਾਲੋਂ ਪਹਿਲੋਂ।
ਠੀਕ।